ਹਿੰਦੂ ਤਖਤ ਦੇ ਰਾਸ਼ਟਰੀ ਪ੍ਰਧਾਨ ਪ੍ਰਵੀਨ ਕੁਮਾਰ ਦਾ ਜਨਮ ਦਿਹਾੜਾ ਕੁਰਾਲੀ ਦੇ ਨੇੜੇ ਦੇਵ ਭੂਮੀ ਮਾਂ ਬੰਗਲਾ ਮੁਖੀ ਦੇ ਮੰਦਿਰ 'ਚ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਹਿੰਦੂ ਤਖਤ ਦੇ ਮੈਂਬਰਾਂ ਦੇ ਵੱਲੋਂ ਮਾਂ ਬੰਗਲਾ ਮੁਖੀ ਦਾ ਗੁਣਗਾਨ ਕੀਤਾ ਗਿਆ, ਅਟੂਟ ਲੰਗਰ ਵਰਤਾਇਆ ਅਤੇ ਉਹਨਾਂ ਮਾਂ ਬੰਗਲਾ ਮੁਖੀ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਹਿੰਦੂ ਤਖਤ ਦੇ ਰਾਸ਼ਟਰੀ ਪ੍ਰਧਾਨ ਪ੍ਰਵੀਨ ਕੁਮਾਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।
ਵੇ ਅਸੀਂ ਆਮ ਦੀਵਾਨੇ ਨਹੀਂ, ਅਸੀਂ ਆਮ ਦੀਵਾਨੇ ਨਹੀਂ, ਓਏ ਅਸੀਂ ਆਮ ਦੀਵਾਨੇ ਨਹੀਂ, ਆਮ ਦੀਵਾਨੇ ਨਹੀਂ, ਉਹ ਦਾਤੀ ਦੇ ਦੀਵਾਨੇ ਆਂ, ਅਸੀਂ ਆਮ ਦੀਵਾਨੇ ਨਹੀਂ, ਦਾਤੀ ਦੇ ਦੀਵਾਨੇ ਆਂ। ਉਹ ਦਾਤੀ ਤੋਂ ਮੰਗਦੇ ਆਂ, ਦਾਤੀ ਦਾ ਖਾਂਦੇ ਆਂ। ਅਸੀਂ ਆਮ ਦੀਵਾਨੇ ਨਹੀਂ, ਦਾਤੀ ਦੇ ਦੀਵਾਨੇ ਆਂ, ਦਾਤੀ ਤੋਂ ਮੰਗਦੇ ਆਂ, ਦਾਤੀ ਦਾ ਖਾਂਦੇ ਆਂ, ਦਾਤੀ ਤੋਂ ਮੰਗਦੇ ਆਂ, ਦਾਤੀ ਦਾ ਖਾਂਦੇ ਆਂ। ਅਸੀਂ ਆਮ ਦੀਵਾਨੇ ਨਹੀਂ, ਦਾਤੀ ਦੇ ਦੀਵਾਨੇ ਆਂ। ਅਸੀਂ ਆਮ ਦੀਵਾਨੇ ਨਹੀਂ, ਦਾਤੀ ਦੇ ਦੀਵਾਨੇ ਆਂ। ਅਸੀਂ ਆਮ ਦੀਵਾਨੇ ਨਹੀਂ, ਦਾਤੀ ਦੇ ਦੀਵਾਨੇ।
ਜੈ ਸ਼੍ਰੀ ਰਾਮ, ਜੈ ਗਊ ਮਾਤਾ ਕੀ। ਅੱਜ ਸਾਡੇ ਸ਼੍ਰੀ ਹਿੰਦੂ ਤਖਤ ਦੇ ਰਾਸ਼ਟਰੀ ਅਧਿਅਕਸ਼ ਮਹੰਤ ਪ੍ਰਵੀਨ ਕੁਮਾਰ ਜੀ ਦਾ ਜਨਮ ਦਿਨ ਹੈ। ਬਹੁਤ ਇੱਕ ਖੁਸ਼ੀ ਦਾ ਦਿਹਾੜਾ। ਪੂਰੇ ਪੰਜਾਬ ਚੋਂ ਸ਼੍ਰੀ ਹਿੰਦੂ ਤਖਤ ਦੀਆਂ ਟੀਮਾਂ ਇੱਥੇ ਪੁੱਜੀਆਂ ਹੋਈਆਂ। ਮੈਂ ਇਹ ਕਹਿਣਾ ਚਾਹਾਂਗਾ, ਸ਼੍ਰੀ ਹਿੰਦੂ ਤਖਤ ਜਿਹਦੇ ਅਧਿਅਕਸ਼ ਮਹੰਤ ਪ੍ਰਵੀਨ ਕੁਮਾਰ ਜੀ ਹੈ, ਬੜੇ ਲੰਬੇ ਸਮੇਂ ਤੋਂ ਸਨਾਤਨ ਦੀ ਸੇਵਾ ਕਰਦੇ ਆ ਰਹੇ ਹੈ। ਦਰਜਨੋਂ ਮੰਦਰ ਬਣਵਾ ਚੁੱਕੇ ਆ ਉਹ ਜਗ੍ਹਾ ਜਗ੍ਹਾ, ਅਲੱਗ-ਅਲੱਗ ਸ਼ਹਿਰਾਂ 'ਚ। ਗਊ ਰਕਸ਼ਾ ਦੇ ਕੰਮ ਵਿੱਚ ਅੱਜ ਜਿਹੜਾ ਪੂਰੇ ਦੇਸ਼ 'ਚ ਚੱਲ ਰਿਹਾ, ਬਹੁਤ ਵੱਡਾ ਸਹਿਯੋਗ ਹੈ ਇਹਨਾਂ ਦਾ। ਕਈ ਕਾਰਜਕਰਤਾ ਨੂੰ ਉਹਨਾਂ ਨੇ ਸਾਧਨ ਵੀ ਪ੍ਰੋਵਾਈਡ ਕਰਾਏ ਆ। ਕਿਸੇ ਵੀ ਤਰ੍ਹਾਂ ਸਨਾਤਨ ਤੇ ਸਨਾਤਨੀ ਤੇ ਧਰਮ ਦਾ ਕੰਮ ਕਰਦੇ ਹੋਏ ਕੋਈ ਭੀੜ ਆਂਦੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਮੁਸੀਬਤ ਆਂਦੀ ਹੈ, ਤਾਂ ਇਹ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ ਜਾਂਦੇ, ਹਰ ਤਰ੍ਹਾਂ ਦੀ ਉਹਨਾਂ ਦੀ ਹੈਲਪ ਕਰਦੇ ਆ। ਆਉਣ ਵਾਲੇ ਸਮੇਂ 'ਚ ਪ੍ਰਵੀਨ ਕੁਮਾਰ ਜੀ ਦੀ ਅਧਿਅਕਸ਼ਤਾ 'ਚ ਪੂਰੇ ਸਨਾਤਨ ਨੂੰ ਇੱਕ ਝੰਡੇ ਥੱਲੇ ਸ਼੍ਰੀ ਹਿੰਦੂ ਤਖਤ ਦੇ ਝੰਡੇ ਥੱਲੇ ਇਕੱਠਾ ਕਰਨ ਵਾਸਤੇ ਬਹੁਤ ਵੱਡਾ ਇੱਕ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਜਿਹਦੇ ਅੰਦਰ ਪੂਰੇ ਦੇਸ਼ ਚੋਂ ਮਹਾਮੰਡਲੇਸ਼ਵਰ, ਆਚਾਰਿਆ ਮਹਾਮੰਡਲੇਸ਼ਵਰ, ਸ਼ੰਕਰਾਚਾਰਿਆ ਇੱਥੇ ਪੁੱਜ ਰਹੇ ਨੇ ਆਉਣ ਵਾਲੇ ਸਮੇਂ 'ਚ। ਤੇ ਮੈਂ ਪੂਰੇ ਪੰਜਾਬ ਦੇ ਹੀ ਨਹੀਂ, ਪੂਰੇ ਦੇਸ਼ ਦੇ ਸਨਾਤਨੀਆਂ ਨੂੰ ਅਪੀਲ ਕਰਾਂਗਾ, ਸ਼੍ਰੀ ਹਿੰਦੂ ਤਖਤ ਦੇ ਝੰਡੇ ਥੱਲੇ ਇਕਜੁੱਟ ਹੋ ਕੇ ਆਪਾਂ ਸਨਾਤਨ ਦੀ ਰੱਖਿਆ ਕਰੀਏ, ਸਨਾਤਨ ਦੇ ਕੰਮ ਕਰੀਏ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਸਾਨੂੰ ਸਮਾਂ ਦਿਖ ਰਿਹਾ, ਬਹੁਤ ਯਾਨੀ ਕਿ ਭਿਆਨਕ ਸਮਾਂ ਸਾਡੇ ਸਾਹਮਣੇ ਆਉਣ ਵਾਲਾ, ਉਸ ਸਮੇਂ ਨਾਲ ਨਜਿੱਠਣ ਵਾਸਤੇ ਸਾਨੂੰ ਇਕਜੁੱਟ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਮੈਂ ਪ੍ਰਵੀਨ ਜੀ ਨੂੰ ਵੀ ਅੱਜ ਉਹਨਾਂ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ। ਪ੍ਰਵੀਨ ਜੀ ਵਰਗੇ ਜਿਹੜੇ ਸਨਾਤਨੀ ਇਸ ਸਮਾਜ ਦੇ ਅੰਦਰ ਸਨਾਤਨ ਦੀ ਸੇਵਾ ਕਰ ਰਹੇ ਹੈ, ਹੋਰਾਂ ਨੂੰ ਵੀ ਇਹਨਾਂ ਤੋਂ ਸੇਧ ਲੈ ਕੇ ਆਪਾਂ ਨੂੰ ਸਨਾਤਨ ਦੀ ਸੇਵਾ 'ਚ ਜੁੜ ਜਾਣਾ ਚਾਹੀਦਾ। ਜੈ ਗਊ ਮਾਤਾ ਦੀ, ਜੈ ਸ਼੍ਰੀ ਰਾਮ।
ਰਵਿੰਦਰ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਸਭ ਨੂੰ ਪਹਿਲਾਂ ਤਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰੇ ਹਿੰਦੂ ਤਖਤ ਦੇ ਰਾਸ਼ਟਰੀ ਅਧਿਅਕਸ਼ ਸਨਾਤਨੀ ਸ਼ੇਰ ਪਵਨ ਜੀ ਦੇ ਜਨਮ ਦਿਨ ਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਮਹਾਰਾਣੀ ਦਿਨ ਦੁਗਣੀ ਰਾਤ ਚੌਗੁਣੀ ਉੱਨਤੀ ਦੇਵੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਭਰਤਵਾਜ ਸਾਹਿਬ, ਤੁਸੀਂ?
ਜੈ ਸ਼੍ਰੀ ਰਾਮ। ਅੱਜ ਸ਼੍ਰੀ ਹਿੰਦੂ ਤਖਤ ਦੇ ਰਾਸ਼ਟਰੀ ਅਧਿਅਕਸ਼ ਪ੍ਰਵੀਨ ਜੀ ਦਾ ਜਨਮ ਦਿਨ ਹੈ। ਉਹਦੇ ਉਪਲਕਸ਼ ਦੇ ਵਿੱਚ ਉਹਨਾਂ ਦੇ ਹੀ ਬਣਾਏ ਹੋਏ ਮੰਦਿਰ ਦੇ ਵਿੱਚ ਹਵਨ ਯੱਗ ਦਾ ਕਾਰਜਕ੍ਰਮ ਕੀਤਾ ਗਿਆ, ਲੰਗਰ ਪ੍ਰਸ਼ਾਦ ਵੰਡਿਆ ਗਿਆ, ਸਾਧੂ ਸੰਤ ਆਏ, ਸਾਰਿਆਂ ਨੇ ਆਸ਼ੀਰਵਾਦ ਦਿੱਤੇ। ਉਹਨਾਂ ਦੇ ਮਾਤਾ ਪਿਤਾ, ਉਹਨਾਂ ਦੇ ਸਾਰੇ ਪਰਿਵਾਰ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਪ੍ਰਵੀਨ ਜੀ ਦਾ ਜਿਸ ਤਰੀਕੇ ਦੇ ਨਾਲ ਸਮਾਜ ਦਾ ਕੰਮ ਕਰਦੇ ਪਏ ਆ, ਸਨਾਤਨ ਧਰਮ ਵਾਸਤੇ ਕੰਮ ਕਰਦੇ ਪਏ ਆ, ਇਸੇ ਤਰੀਕੇ ਦੇ ਨਾਲ ਉਹਨਾਂ ਤੋਂ ਪ੍ਰੇਰਣਾ ਲੈ ਕੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਸਾਰੇ ਹਿੰਦੂ ਭਰਾ ਉਹਨਾਂ ਦੇ ਨਾਲ ਚੱਲਣਗੇ। ਜੈ ਸ਼੍ਰੀ ਰਾਮ।